ਹਰ ਇੱਕ ਔਰਤ ਸੁੰਦਰ ਦਿਖਣਾ ਚਾਹੁੰਦੀ ਹੈ, ਇਸ ਲਈ ਔਰਤਾਂ ਦਫ਼ਤਰ ਜਾਂ ਬਾਹਰ ਜਾਂਦੇ ਸਮੇਂ ਮੌਸਮ ਦੀ ਪਰਵਾਹ ਕੀਤੇ ਬਿਨਾਂ ਹੀ ਮੇਕਅਪ ਕਰਦੀਆਂ ਹਨ। ਜੇਕਰ ਤੁਸੀਂ ਨਿਯਮਤ ਮੇਕਅਪ ਰੂਟੀਨ ਦੀ ਪਾਲਣਾ ਕਰਦੇ ਹੋ ਤਾਂ ਸਿਰਫ ਤੁਹਾਡਾ ਮੇਕਅਪ ਧੁੱਪ ਵਿੱਚ ਪਿਘਲ ਸਕਦਾ ਹੈ, ਨਾ ਕਿ ਇਹ ਬਦਸੂਰਤ ਵੀ ਦਿਖੇਗਾ। ਇਸ ਲਈ ਗਰਮੀਆਂ ਦੌਰਾਨ ਸੂਰਜ ਅਤੇ ਗਰਮੀਆਂ ਵਿੱਚ ਸਾਰਾ ਦਿਨ ਆਪਣੇ ਮੇਕਅਪ ਨੂੰ ਬਰਕਰਾਰ ਰੱਖਣ ਲਈ ਤੁਸੀਂ ਕੁਝ ਟਿਪਸ ਨੂੰ ਅਪਣਾ ਸਕਦੇ ਹੋ। ਆਪਣੇ ਮਨਪਸੰਦ ਲਿਕੁਇਡ ਫਾਊਂਡੇਸ਼ਨ ਵਿੱਚ ਥੋੜ੍ਹਾ ਜਿਹਾ ਮੋਇਸਚਰਾਈਜ਼ਰ ਮਿਲਾਓ ਅਤੇ ਇਸ ਨੂੰ ਆਪਣੇ ਚਿਹਰੇ ਉੱਪਰ ਲਗਾਓ। ਇਸ ਨਾਲ ਚਿਹਰੇ ਨੂੰ ਕੁਦਰਤੀ ਦਿੱਖ ਮਿਲੇਗੀ। ਤੁਸੀਂ ਘਰ ਵਿੱਚ ਇੱਕ ਸਪਰੇਅ ਵੀ ਤਿਆਰ ਕਰ ਸਕਦੇ ਹੋ ਜੋ ਤੁਹਾਡੇ ਮੇਕਅਪ ਨੂੰ ਖਰਾਬ ਹੋਣ ਤੋਂ ਬਚਾਏਗੀ। ਇੱਕ ਸਪਰੇਅ ਬੋਤਲ ਵਿੱਚ ਤਾਜ਼ਾ ਪਾਣੀ ਪਾਓ, ਉਸ ਵਿੱਚ ਥੋੜ੍ਹੀ ਜਿਹੀ ਗਲੈਸਰੀਨ ਜਾਂ ਐਲੋਵੇਰਾ ਜੈਲ ਮਿਲਾਓ। ਜਦੋਂ ਤੁਹਾਡਾ ਮੇਕਅਪ ਪੂਰਾ ਹੋ ਜਾਵੇ ਤਾਂ ਮੇਕਅਪ ਤੇ ਸਪਰੇਅ ਕਰ ਲਵੋ। ਨਿੰਬੂ ਵਿੱਚ ਮੌਜੂਦ ਸਿਟਰਸ ਐਸਿਡ ਤੁਹਾਡੇ ਬੁੱਲ੍ਹਾਂ ਨੂੰ ਹੌਲੀ-ਹੌਲੀ ਐਕਸਫੋਲੀਏਟ ਕਰਦਾ ਹੈ। ਇਸ ਨਾਲ ਬੁੱਲ੍ਹਾਂ ਨੂੰ ਗੁਲਾਬੀ ਕਰਨ ਦੇ ਵਿੱਚ ਮਦਦ ਮਿਲਦੀ ਹੈ। ਇਸ ਲਈ ਨਿੰਬੂਆਂ ਦਾ ਰਸ ਬੁੱਲ੍ਹਾਂ ਤੇ ਲਗਾਓ। ਜੇਕਰ ਤੁਸੀਂ ਖੀਰੇ ਨੂੰ ਕੱਟ ਕੇ ਅੱਖਾਂ ਤੇ ਲਗਾਉਂਦੇ ਹੋ ਤਾਂ ਅੱਖਾਂ ਦੀ ਸੋਜ ਅਤੇ ਹੋਰ ਸਮੱਸਿਆਵਾਂ ਨੂੰ ਘੱਟ ਕਰਨ ਦੇ ਵਿੱਚ ਮਦਦ ਮਿਲੇਗੀ। ਅੱਖਾਂ 'ਚ ਸੋਜ ਮਹਿਸੂਸ ਹੋ ਰਹੀ ਹੈ ਤਾਂ ਖੀਰੇ ਦੇ ਟੁਕੜਿਆਂ ਨੂੰ ਕੁਝ ਦੇਰ ਲਈ ਫਰਿੱਜ ਦੇ ਵਿੱਚ ਰੱਖੋ, ਫਿਰ ਉਹਨਾਂ ਨੂੰ ਅੱਖਾਂ ਤੇ ਲਗਾਓ। ਇਸ ਦੇ ਨਾਲ ਤੁਹਾਨੂੰ ਬਹੁਤ ਵਧੀਆ ਨਤੀਜਾ ਮਿਲੇਗਾ। ਆਪਣੀ ਸਕਿਨ ਟੋਨ ਦੇ ਹਿਸਾਬ ਦੇ ਨਾਲ ਬਰੌਂਜ਼ਰ ਬਣਾਓ। ਇਸ ਲਈ ਕੋਕੋ ਪਾਊਡਰ, ਦਾਲਚੀਨੀ, ਮੱਕੀ ਦਾ ਆਟਾ, ਇਸ ਨੂੰ ਮਿਕਸ ਕਰੋ ਤੇ ਇਹਨਾਂ ਨੂੰ ਗੱਲ੍ਹਾਂ, ਮੱਥੇ ਅਤੇ ਨੱਕ ਉੱਪਰ ਲਗਾਓ। ਗੁਲਾਬ ਜਲ ਵੀ ਚਮੜੀ ਨੂੰ ਤਰੋ ਤਾਜ਼ਾ ਰੱਖਦਾ ਹੈ। ਇਸ ਲਈ ਗੁਲਾਬ ਦੀਆਂ ਤਾਜ਼ੀਆਂ ਪੱਤੀਆਂ ਨੂੰ ਪਾਣੀ ਵਿੱਚ ਮਿਲਾ ਕੇ ਹੌਲੀ ਗੈਸ ਕਰਕੇ ਉਬਾਲੋ। ਜਦੋਂ ਇਹ ਪਾਣੀ ਗਰਮ ਹੋ ਜਾਵੇ, ਉਬਲ ਜਾਵੇ ਤਾਂ ਇਸ ਨੂੰ ਠੰਡਾ ਕਰਕੇ ਇੱਕ ਬੋਤਲ ਦੇ ਵਿੱਚ ਕੱਢ ਲਓ ਤੇ ਇਸ ਨੂੰ ਫਰਿੱਜ ਦੇ ਵਿੱਚ ਰੱਖੋ ਤੇ ਇਸ ਨੂੰ ਲੋੜ ਅਨੁਸਾਰ ਵਰਤੋ।